ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਗੱਬਣ ਵਹਿੜਾਂ ਦਿਖਾਵਾਂਗੇ ਤੇ ਦਿਖਾਵਾਂਗੇ ਟੌਪ ਕਲਾਸ ਦੇ ਨਗੀਨੇ ਹੀ ਸੂਣ ਨੂੰ ਹਾਜ਼ਰਾ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਜੀ। ਗੱਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਭਾਨਾ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਵੀਰ ਜੀ?
7879967168 ਜੀ।
7839967168। ਅੱਜ ਆਪਾਂ ਦੋ ਗੱਬਣਾ ਵਹਿੜਾਂ ਦਿਖਾਵਾਂਗੇ ਹਨਾ?
ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਪਹਿਲਾ ਨੰਬਰ ਜਿਹੜੀ ਦੇਖੀ ਨੇ ਬਾਈ ਜੀ, ਕਿਹੜਾ ਸੂਆ ਸੂਰੀ ਆ?
ਇਹ ਦੂਜਾ ਸੂਆ ਸੂ ਰਹੀ ਹੈ ਜੀ।
ਕਿਆ ਇੱਕ ਦਿਨ ਕੱਢਦੀ ਆ ਸੂਣ ਦੇ?
ਇਹ ਇੱਕ ਹਫ਼ਤਾ ਬਾਕੀ ਹੈ ਜੀ ਇਹਦਾ।
ਠੀਕ ਹੈ, ਇੱਕ ਹਫ਼ਤਾ ਸੂਣ ਚ ਬਾਕੀ ਪਿਆ ਤੇ ਪਲੂਣ ਦਾ ਦੁੱਧ ਮਾਲਕਾਂ ਨੇ ਦੱਸਿਆ ਕਿੰਨਾ ਹੈਗਾ?
24 ਕਿਲੋ ਦੁੱਧ ਦਿੱਤਾ ਕਹਿੰਦੇ ਜੀ ਪਲੂਣ ਨੇ।
ਠੀਕ ਹੈ, ਕਹਿੰਦਾ ਬਾ 23 24 ਕਿਲੋ ਤੇ ਪਲੂਣ ਚੱਲੀ ਵੀ ਆ।
ਹਾਂਜੀ ਹਾਂਜੀ।
ਠੀਕ ਹੈ, ਤੇ ਬਾਕੀ ਹਵਾਨੇ ਤੇ ਨਾੜਾ ਨੂੜਾ ਦੀ ਗੱਲ ਕਰੀਏ, ਬੜੀਆ ਜ਼ਬਰਦਸਤ ਆ ਹਨਾ।
ਹਾਂਜੀ।
ਸੋ ਮਿਲਕ ਵੇਨਸ ਵਗੈਰਾ ਦੇਖ ਸਕਦੇ ਜਿਵੇਂ ਕਹਿੰਦੇ।
ਥਣ ਬਹੁਤ ਚੰਗਾ ਲੱਗਾ ਜੀ, ਹੱਥੀਂ ਚਵਾਈ ਵਾਲਾ।
ਠੀਕ ਆ, ਪਿੰਡ ਦਾ ਘੀਰਾ ਤੋਂ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ।
ਵਗੈਰਾ ਪਤਾ ਕੁਛ ਕਿਹੜਾ ਲੱਗਿਆ ਤੇ?
ਨਹੀਂ, ਇਹਦਾ ਨਹੀਂ ਸੀਮਨ ਦਾ ਪਤਾ ਜੀ ਆਪਾਂ ਨੂੰ।
ਠੀਕ ਹੈ, ਅੰਦਾਜ਼ਾ ਇਹ ਦੁੱਧ ਕਿੰਨਾ ਕੁ ਦੇ ਦੂਗੀ ਐਤਕੀ?
ਦੁੱਧ ਦੇ ਦੂ ਜੀ 26 27 ਕਿਲੋ ਦੇ।
ਕਹਿੰਦਾ ਆਪਾਂ 25 ਕਿਲੋ ਮੰਨ ਕੇ ਜਿਹੜਾ ਮਰਜ਼ੀ ਬੰਦਾ।
25 ਤੋਂ ਪਲੱਸ ਦੇਊਗੀ ਜੀ।
ਠੀਕ ਹੈ, ਰੇਟ ਕੀ ਰੱਖਿਆ ਬਈ?
ਵੱਧ ਸੇਵਾ ਵਾਲਾ 30 ਕਿਲੋ ਵੀ ਚੋ ਸਕਦਾ।
ਰੇਟ ਕੀ ਰੱਖਿਆ ਵੇਚਣ ਵਾਲਾ?
ਰੇਟ ਇਹ ਦੇ ਦਾਂਗੇ ਆਪਾਂ 80,000 ਦੀ।
ਮਾਨਤਾਨ ਕਰ ਦਾਂਗੇ।
ਮਾਨਤਨ ਹੋ ਜੂ।
ਤੋਰਿਓ ਬਾਹਰ। ਇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਥਣ ਹਵਾਨਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਵਾਲੀ ਵੀ ਕੰਪੈਕਟ ਹਵਾਨਾ, ਦੂਜਾ ਸੂਆ ਵੈੜ ਸੂਰੀ ਹੈ। ਤੇ ਬਾਕੀ ਵੀਰ ਨੇ ਜਿਹੜਾ ਰੇਟ ਕਰਿਆ ਬਿਲਕੁਲ ਜੈਨੂਅਨ ਜਿਹਾ ਰੇਟ ਕਰਿਆ, ਵੇਚਣ ਵਾਲਾ ਜਮਾ। ਸੋ ਮੂੰਹ ਮੱਥਾ ਦੇਖੋ ਜਮਾ ਤੇ ਬਾਕੀ ਹਵਾਨੇ ਵਗੈਰਾ ਦੇਖ ਸਕਦੇ ਹੋ ਬੈਠ ਦੇ ਜਮਾ ਸਾਫ ਸੁਥਰੇ ਹਵਾਨੇ ਤੇ ਨਾੜਾ ਵਗੈਰਾ ਦੇਖੋ ਜਮਾ, ਕਿਆ ਬਾਤਾਂ, ਪੂਰੇ ਕੰਪੈਕਟ ਹਵਾਨੇ ਦੀ। ਬਾਕੀ ਰੇਟ ਆ ਜਿਹੜਾ ਬਿਲਕੁਲ ਜੈਨੂਅਨ 80,000 ਰੁਪਏ ਦੇ ਵਿੱਚ ਐਚਐਫ ਦੂਜਾ ਸੂਆ ਸੂਣ ਵਾਲੇ ਤੁਹਾਡੇ ਘਰੇ ਸੂ ਸਾਹਮਣੇ ਜਮਾ, ਜੇਰ ਵਗੈਰਾ ਤੁਹਾਡੇ ਹੱਥੀ ਪਊਗੀ ਜਮਾ, ਪਰਦਾ ਫਾਸ ਹੋਊਗਾ ਤੇ 25 ਕਿਲੋ ਦੁੱਧ ਜਮਾ ਖਰਾ ਦਊਗੀ ਬੈੜ। ਬੇਰਬੁਲ ਦੇਖੋ ਜਮਾ ਪੂਰੀ ਜ਼ਬਰਦਸਤ ਤੇ ਥਣ ਸੋਹਣਾ ਹੱਥੀ ਚਵਾਈ ਵਾਲਾ ਜਮਾ। ਫਿਰ ਮੰਨ ਕੇ ਚੱਲ ਵੀ ਟੈਰੀ ਕਾਰਡ ਵਰਗਾ ਪਿੰਡ ਹੀ ਆ ਗਿਆ ਜਮਾ ਹਨਾ।
ਹਾਂਜੀ ਹਾਂਜੀ।
ਠੀਕ ਹੈ, 80 ਚੋਂ ਮਾਨਤਾਨ ਕਰ ਦਾਂਗੇ।
ਬਸ ਮਾੜਾ ਮੋਟਾ ਹੀ ਹੋਊਗਾ ਜੀ, ਕੋਈ ਬੜਾ ਲੰਮਾ ਚੌੜਾ ਕੰਮ ਨਹੀਂ ਹੈਗਾ ਇਹ 'ਚ।
ਐਵੇਂ ਲੱਖ ਮੰਗ ਲਈ ਉਹ ਵੀ ਕੋਈ ਫਾਇਦਾ ਨਹੀਂ ਹਨਾ।
ਉਹਦਾ ਕੋਈ ਫਾਇਦਾ ਨਹੀਂ ਹੈ ਜੀ।
ਠੀਕ ਹੈ, ਨਵੇਂ ਹਾਣ ਦੇ ਵਿੱਚ ਆ। ਅੱਗੇ 2 ਨੰਬਰ ਤੇ ਨਗੀਨੇ ਹੀ ਦੇਖੀ ਜਾਂਦੇ ਆ ਇੱਕ ਟੌਪ ਕਲਾਸ ਦਾ।
ਹਾਂਜੀ ਹਾਂਜੀ।
ਇਹ ਦੰਦੋਂ ਕਿਵੇਂ ਆ ਗਈ ਬਾਈ ਜੀ?
ਇਹ ਦੋ ਦੰਦ ਆ ਜੀ ਦੰਦੋਂ।
ਅੱਛਾ, ਦੋ ਦੰਦ, ਪਲੂਣ ਪਹਿਲਾ ਸੂਆ।
ਹਾਂਜੀ ਹਾਂਜੀ।
ਕਿਹੜੇ ਸੀਮਨ ਦਾ ਰਿਕਾਰਡ ਪਤਾ ਇਹਦਾ?
ਇਹ ਆਪ ਹੈਗੀ ਆ ਜੀ ਇਹਦੇ ਦਿਖਾ ਦੀ ਪਹਿਲਾਂ ਖੜ ਜਾ।
ਇਹ ਕਿਹੜੇ ਦੀ ਆ ਗਈ ਆਪ ਇਹ?
ਇਹ ਰਮਾਡਾ ਦੀ ਹੈ ਜੀ।
ਅੱਛਾ, ਆਪ ਆ ਗਈ ਰਮਾਡਾ ਦੇ। ਅੱਗੇ ਕਿਹੜਾ ਲੱਗਿਆ ਹੋਇਆ ਇਹਦੇ?
ਇਹਦੇ ਹੌਟ ਸਟਾਰ ਦਾ ਸੈਕਸਡ ਤੋਂ ਗੱਭਣ ਆਈ ਇਹ।
ਅੱਛਾ, ਹੌਟ ਸਟਾਰ ਦੇ ਸੈਕਸ਼ਨ ਤੋਂ ਗੱਭਣ ਆ ਗਈ।
ਹਾਂਜੀ।
ਪਹਿਲੇ ਸੂਏ ਉਮੀਦ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਇਹ ਦੇਣਾ ਚਾਹੀਦਾ ਇਹਨੂੰ 35 36 ਕਿਲੋ ਦੁੱਧ।
ਠੀਕ ਹੈ, 35।
ਕੋਈ ਵੱਧ ਸੇਵਾ ਵਾਲਾ ਹੋਇਆ ਤਾਂ 40 ਕਿਲੋ ਦੁੱਧ ਵੀ ਲੈ ਸਕਦਾ ਇਹ ਤੋਂ ਵੀ।
ਠੀਕ ਹੈ, ਤੇ ਬਾਕੀ ਲੇਵਾ ਬੜਾ ਫਿੱਟ ਫਾਟ ਆ ਹਨਾ। ਤੇ ਬਾਕੀ ਪਲੀ ਪੁਲੀ ਵੀ ਨਿਰੀ ਕਾਰਗਲ ਟਰਾਈਜਸ ਨਾਲ ਖਾ ਖਾ ਆਈ ਵੀ ਹੈ ਜਮਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂ।
ਸੋ ਵੀਰੋ ਤਰਪਾਲ ਬਣਦੀ ਕਰਤੀ ਉਹਨੇ, ਬਾਕੀ ਬਰੀਡ ਹੀ ਇੰਨੀ ਜ਼ਿਆਦੇ ਆ। ਤੇ ਰੇਟ ਵਗੈਰਾ ਇਹਦਾ?
ਰੇਟ ਜੀ ਇਹ ਡੇਢ ਦੀ ਦੇ ਦਿਆਂਗੇ ਆਪਾਂ।
ਗੁੰਜਾਇਸ਼ ਹੋ ਜੂਗੀ?
ਬਸ ਮਾਣ ਤਾਣ ਹੀ ਹੋਈ, ਬੜਾ ਲੰਮਾ ਚੌੜਾ ਕੰਮ ਨਹੀਂ ਹੈਗਾ ਆਪਣਾ।
ਤੋ ਫੇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ, ਕਿਆ ਬਾਤ ਆ, ਸੋਹਣੀ ਸਾਫ ਸੁਥਰੀ ਫੁੱਲ ਸਾਈਜ਼ ਦੇ ਵਿੱਚ ਆ। ਧੋਤੀ ਵੀਰੇ ਲੰਬੀ ਜਮਾ।
ਜਿਹੜੇ ਵੀ ਕਹਿੰਦਾ ਬਰੀਡ ਤਿਆਰ ਕਰਨੀ ਹੈ, ਸਾਨੂੰ ਟੌਪ ਕਲਾਸ ਦਾ ਨਗੀਨਾ ਦਿਖਾਓ ਜਮਾ। ਇਹ ਜੀ ਬੈਠ ਜੇ ਫਾਰਮ 'ਚ ਖੁੱਲੀ ਫਿਰਦੀ ਹੋਵੇ, ਚਾਹੇ ਢਾਈ ਮੰਗਿਆ ਹੋਵੇ ਤੁਸੀਂ ਭਾਅ ਲਾ ਦੋਗੇ, ਪਰ ਜਦੋਂ ਵਪਾਰ ਦੇ ਵਿੱਚ ਆ ਜੇ ਜਮਾ ਕੁੱਟ ਕੇ ਤੋਲ ਕੇ ਲਿਆਂਦੀ ਹੁੰਦੀ ਹੈ ਜਮਾ। ਵਪਾਰੀ ਨੂੰ ਐ ਹੁੰਦਾ ਵੀ 2-4 ਹਜ਼ਾਰ ਦਿਹਾੜੀ ਬਣਾਈਏ ਤੇ ਨਿਕਲੀਏ ਇਹਦੇ ਵਿੱਚੋਂ ਆਪਾਂ ਜਮਾ। ਤੇ ਸਾਫ ਸੁਥਰੀ ਆ, ਬਰੀਡ ਪੂਰੀ ਫੁੱਲ ਆ ਜਮਾ। ਸੈਕਸਰ ਲੱਗਿਆ ਵਾ ਇਹਦੇ ਸੀਮਨ ਵੀਰੇ, ਹਨਾ?
ਹਾਂਜੀ ਹਾਂਜੀ।
ਤੇ ਡੇਢ ਦੇ ਵਿੱਚੋਂ ਮਾਨਤਾਨ ਤਾਂ ਕਰ ਦਾਂਗੇ ਇਹ ਬੰਦੇ ਦਾ।
ਬਸ 1000 2000 ਦਾ ਹੀ ਹੋ ਜੀ, ਬੜਾ ਲੰਮਾ ਚੌੜਾ ਕੰਮ ਨਹੀਂ ਹੁੰਦਾ ਜੀ। ਕੋਈ ਕਹੂਗਾ ਵੀ 10,000 ਛੱਡ ਦੇ, ਉਹ ਕੰਮ ਨਹੀਂ ਹੈਗਾ।
ਠੀਕ ਹੈ, ਮੇਰੇ ਹਿਸਾਬ ਨਾਲ ਜਿੰਨਾਂ ਤੋਂ ਲਿਆਂਦੀ ਉਹਨਾਂ ਨੇ ਤਾਂ ਮੰਗਿਆ ਉਹ 2-2.5 ਜਮਾ, ਜਾਇਜ਼ ਗੱਲ ਆ, ਹਨਾ?
ਮੰਗਦੇ ਸੀ ਜੀ ਉਹ।
ਸੋ ਘਰੇ
ਉਹਨਾਂ ਨੇ ਤਾਂ ਪਾਰ ਕੱਢਤੇ ਸੀ ਕਿਰਾ ਮੁੱਲ ਕਰਕੇ ਜੀ।
ਅੱਛਾ, ਸੋ ਵਪਾਰ ਦੇ ਵਿੱਚ ਆਪਾਂ ਕਸਾਈ ਕਰ ਲੈਂਦੇ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਸੋ
ਬਾਕੀ ਢਿੱਲੋਂ ਗੱਲ ਜਾਇਜ਼ ਆ ਉਹਨਾਂ ਦੀ ਵੀ ਇਹ 1.5 ਲੱਖ ਖਾ ਕੇ ਤਿਆਰ ਹੋਈ ਆ ਬੱਚੀ।
ਜਮਾ ਜੈਨ ਹੋਣਾ। ਸੋ ਦੋ ਦੰਦ ਤੱਕ ਆਪਾਂ ਕਾਪੀ ਦੇ ਹਿਸਾਬ ਲਾਈਏ, ਹਨਾ?
ਹਾਂਜੀ ਹਾਂਜੀ।
ਇੱਕ ਮੰਨ ਕੇ ਚਲੋ ਵੀ ਗੋਲ ਕੀ ਹੁੰਦਾ ਇੱਕ ਤਰ੍ਹਾਂ ਦਾ, ਜੋ ਬੱਚੀ ਆਪਾਂ ਤਿਆਰ ਕਰਕੇ ਕੋਈ ਵੀ ਪਸ਼ੂ ਮੱਝ ਕੱਟੀ ਆਪਾਂ ਦਿੰਨੇ ਆ, ਇੱਕ ਆਪਣਾ ਰੁਪਈਏ ਰੁਪਈਏ ਨਾਲ ਇਕੱਠਾ ਕਰਿਆ ਵੀ ਰਕਮ ਇਕੱਠੀ ਹੋ ਜਾਂਦੀ ਜਮਾ।
ਇਦਾਂ ਦੇ ਪੀਸ ਆਪਾਂ ਨੂੰ ਰੇਅਰ ਹੀ ਮਿਲਣਗੇ ਜੀ, ਇਹ ਦੇਖਣ ਜਾਵਾਂਗੇ ਜਿਹੜੇ ਤੇ।
ਜਮਾ ਜੈਨ ਹੁਣ ਗੱਲ ਆ। ਸੋ ਦੇਖੋ ਯਾਰ ਕਿਆ ਬਾਤਾਂ, ਕੰਪੈਕਟ ਹਵਾਨਾ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਬਿਲਕੁਲ ਫਿੱਟ ਫਾਟ ਫਿਟਿੰਗ ਵਾਲਾ ਸਟ੍ਰੈਚਰ, ਥੋੜੀ ਥੋੜੀ ਸਵੈਲਿੰਗ ਪਾਉਣੀ ਸਟਾਰਟ ਕਰਦੀ, ਪਿੱਠ ਬਿਲਕੁਲ ਮੱਝਾਂ ਨਾਲ ਦੀ ਪਈ ਹੈ ਜਮਾ। ਤੇ ਖਰਾ ਦੁੱਧ 34-35 ਕਿਲੋ ਪਾਉਣਾ। ਬੋਦੀ ਬਾਦੀ ਦੇਖੋ ਬੈਠ ਦੀ, ਬਹੁਤ ਜ਼ਬਰਦਸਤ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਦੋ ਨਗ ਦਿਖਾ ਦੇ ਗੱਭਣਾਂ ਗਾਈਆਂ ਦੇ, ਤੇ ਨੰਬਰ ਬੋਲ ਦੀ ਵੀਰ ਦੁਬਾਰਾ ਆਪਣਾ।
7879 6768 ਜੀ।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ।